ਰਾਖਵੇਂ ਕੋਟੇ ਵਾਲੇ ਉਮੀਦਵਾਰ ਹੁਣ ਜਨਰਲ ਕੈਟਾਗਰੀ ਦੇ ਵਿੱਚ ਨੌਕਰੀ ਦੇ ਲਈ ਅਪਲਾਈ ਨਹੀਂ ਕਰ ਸਕਣਗੇ। ਰਾਖਵਾਂਕਰਨ ਪਾਉਣ ਵਾਲੇ ਲੋਕਾਂ ਨਾਲ ਜੁੜੇ ਇੱਕ ਮਾਮਲੇ ਦੀ ਸੁਣਵਾਈ ਕਰਦਿਆਂ ਸੁਪਰੀਮ ਕੋਰਟ ਨੇ ਇਹ ਹੁਕਮ ਦਿੱਤੇ ਨੇ। ਕੋਰਟ ਨੇ ਕਿਹਾ ਕਿ ਰਾਖਵੇਂਕਰਨ ਦੇ ਅਧੀਨ ਆਉਣ ਵਾਲੇ ਉਮੀਦਵਾਰਾਂ ਨੂੰ ਸਿਰਫ ਰਾਖਵਾਂਕਰਨ ਸ਼੍ਰੇਣੀ ਦੇ ਵਿੱਚ ਹੀ ਨੌਕਰੀ ਮਿਲੇਗੀ। ਕੋਟੇ ਦੇ ਵਿੱਚ ਸੀਟਾਂ ਨਾ ਹੋਣ ਤੇ ਉਹਨਾਂ ਨੂੰ ਜਨਰਲ ਕੈਟਾਗਰੀ ਵਿੱਚ ਨੌਕਰੀ ਨਹੀਂ ਮਿਲ ਸਕੇਗੀ। ਸੁਪਰੀਮ ਕੋਰਟ ਦੀ ਜਸਟਿਸ ਆਰ ਭਾਨੂਮਤੀ ਅਤੇ ਜਸਟਿਸ AM Khanwilkar the bench ਨੇ ਇੱਕ ਪਟੀਸ਼ਨ ਦਾ ਨਿਪਟਾਰਾ ਕਰਦਿਆਂ ਹੋਇਆਂ ਇਹ ਫੈਸਲਾ ਸੁਣਾਇਆ। ਕੋਰਟ ਨੇ ਕਿਹਾ ਕਿ ਰਾਖਵਾਂਕਰਨ ਕੋਟੇ ਦੇ ਉਮੀਦਵਾਰ ਨੂੰ ਉਸੇ ਵਰਗ ਦੇ ਵਿੱਚ ਨੌਕਰੀ ਮਿਲੇਗੀ, ਭਾਵੇਂ ਕਿ ਉਸਨੇ ਜਨਰਲ ਕੈਟਾਗਰੀ ਦੇ ਉਮੀਦਵਾਰ ਤੋਂ ਜ਼ਿਆਦਾ ਅੰਕ ਕਿਉਂ ਨਾ ਹਾਸਲ ਕੀਤੇ ਹੋਣ, ਕਿਉਂਕਿ ਰਾਖਵਾਂਕਰਨ ਕੋਟੇ ਦੇ ਲੋਕ ਸਰਕਾਰੀ ਨੌਕਰੀ ਦੇ ਲਈ ਰਾਖਵਾਂਕਰਨ ਕੋਟੇ ਦੇ ਵਿੱਚ ਅਪਲਾਈ ਕਰਦੇ ਨੇ। ਤੁਹਾਨੂੰ ਦੱਸਦੇ ਹਾਂ ਕਿ ਅਕਸਰ ਇਹ ਪੂਰਾ ਮਾਮਲਾ ਕੀ ਸੀ। ਦਰਅਸਲ ਦੀਪਾ ਪੀਵੀ ਨਾਮਕ ਮਹਿਲਾ ਨੇ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਸੀ। ਦਰਅਸਲ ਉਸਨੇ ਕੇਂਦਰ ਦੇ ਵਣਜ ਮੰਤਰਾਲੇ ਵਿੱਚ ਲੈਬ ਅਸਿਸਟੈਂਟ ਗ੍ਰੇਡ 2 ਦੇ ਲਈ OBC category ਦੇ ਵਿੱਚ ਅਪਲਾਈ ਕੀਤਾ ਸੀ। ਪ੍ਰੀਖਿਆ ਦੇ ਵਿੱਚ ਉਸ ਨੂੰ 82 ਨੰਬਰ ਮਿਲੇ ਸੀ। OBC ਕੋਟੇ ਦੇ ਤਹਿਤ ਅਪਲਾਈ ਕਰਨ ਵਾਲੇ 11 ਲੋਕਾਂ ਨੂੰ ਇੰਟਰਵਿਊ ਦੇ ਲਈ ਬੁਲਾਇਆ ਗਿਆ। 93 ਅੰਕ ਲੈਣ ਵਾਲੀ ਸੈਰੇਨਾ ਜੋਸਫ ਨੂੰ ਨੌਕਰੀ ਦਿੱਤੀ ਗਈ। ਦੂਜੇ ਪਾਸੇ ਜਨਰਲ ਕੈਟਾਗਰੀ ਵਿੱਚ ਘੱਟੋ-ਘੱਟ ਨੰਬਰਾਂ ਦੀ ਮਿਆਦ 70 ਤੈਅ ਕੀਤੀ ਗਈ ਸੀ, ਪਰ ਕਿਸੇ ਵੀ ਕੈਂਡੀਡੇਟ ਦੇ ਐਨੇ ਨੰਬਰ ਨਹੀਂ ਆਏ ਸਨ। ਇਸ ਲਈ ਦੀਪਾ ਨੇ ਖੁਦ ਨੂੰ ਜਨਰਲ ਕੈਟਾਗਰੀ ਦੇ ਵਿੱਚ ਨੌਕਰੀ ਦੇਣ ਦੀ ਮੰਗ ਕੀਤੀ ਤਾਂ ਮੰਤਰਾਲੇ ਨੇ ਉਸ ਦੀ ਐਪਲੀਕੇਸ਼ਨ ਨੂੰ ਠੁਕਰਾ ਦਿੱਤਾ। ਮਾਮਲਾ ਹਾਈ ਕੋਰਟ ਅਤੇ ਫਿਰ ਸੁਪਰੀਮ ਕੋਰਟ ਪਹੁੰਚਿਆ। ਤੁਹਾਨੂੰ ਦੱਸ ਦਿਆਂ ਕਿ ਇਸ ਮਾਮਲੇ ਦੇ ਵਿੱਚ ਕੋਰਟ ਨੇ ਆਖਿਰ ਕੀ ਤਰਕ ਦਿੱਤੇ। ਕੋਰਟ ਨੇ ਕਿਹਾ ਕਿ ਅਕਸਰ ਰਾਖਵਾਂਕਰਨ ਕੋਟੇ ਦੇ ਲੋਕ ਸਰਕਾਰੀ ਨੌਕਰੀ ਦੇ ਲਈ ਰਾਖਵਾਂਕਰਨ ਕੋਟੇ ਦੇ ਵਿੱਚ ਹੀ ਅਪਲਾਈ ਕਰਦੇ ਨੇ, ਪਰ ਉੱਥੇ ਕੋਈ ਸੀਟ ਨਾ ਮਿਲਣ ਦੀ ਵਜ੍ਹਾ ਨਾਲ ਜਨਰਲ ਕੋਟੇ ਦੇ ਉਮੀਦਵਾਰਾਂ ਦੀ ਸੀਟ ਮੰਗਣ ਲੱਗਦੇ ਨੇ। ਇਸ ਦੇ ਲਈ ਕਦੇ ਜਨਰਲ ਕੋਟੇ ਦੇ ਕੈਂਡੀਡੇਟ ਤੋਂ ਜ਼ਿਆਦਾ ਨੰਬਰ ਲੈਣ ਦੀ ਦਲੀਲ ਦਿੱਤੀ ਜਾਂਦੀ ਹੈ ਤਾਂ ਕਦੇ ਕੋਈ ਹੋਰ ਵਜ੍ਹਾ ਦੱਸੀ ਜਾਂਦੀ ਹੈ, ਪਰ ਇਹ ਪ੍ਰਕਿਰਿਆ ਬਿਲਕੁਲ ਗਲਤ ਹੈ। ਕੋਰਟ ਨੇ ਕਿਹਾ ਕਿ ਪਟੀਸ਼ਨਰ ਨੇ ਉਮਰ ਮਿਆਦ ਵਿੱਚ ਛੋਟ ਲੈ ਕੇ OBC ਦੀ ਰਿਜ਼ਰਵ ਕੈਟਾਗਰੀ ਦੇ ਵਿੱਚ ਅਪਲਾਈ ਕੀਤਾ ਸੀ। ਉਸ ਨੇ ਇੰਟਰਵਿਊ ਵੀ OBC category ਦੇ ਵਿੱਚ ਹੀ ਦਿੱਤਾ, ਲਿਹਾਜ਼ਾ ਉਹ ਜਨਰਲ ਕੈਟਾਗਰੀ ਵਿੱਚ ਨੌਕਰੀ ਦੇ ਅਧਿਕਾਰ ਲਈ ਦਾਅਵਾ ਨਹੀਂ ਕਰ ਸਕਦੀ।